करो जी मैडम दोबारा तो स्टार्ट कर लो दोबारा तो फ्रेसार्ट स्टार्ट लो ਅ ਵਸੇ ਸਾਰਨ ਮੇਰਾ ਧੰਨਵਾਦ ਕਿ ਅੱਜ ਤੁਸੀਂ ਮੇਰੇ ਘਰ ਕੇ ਇੱਥੇ ਆਏ ਆ ਤੇ ਮੇਰੇ ਨਾਲ ਜੋ ਹੱਦ ਦਿੱਤੀ ਆ ਉਹ ਤੁਸੀਂ ਸਾਰਿਆਂ ਨੂੰ ਦੱਸੋਗੇ ਤੇ ਮੈਂ ਪਬਲਿਕ ਵਿੱਚ ਇਹ ਦੱਸਣਾ ਚਾਹੁੰਦੀ ਆ ਕਿ ਜੋ ਕੁਝ ਵੀ ਮੇਰੇ ਨਾਲ ਹੋਇਆ ਤੇ ਉਹਦੇ ਸਾਰੇ ਪ੍ਰੂਫ ਤੇ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਮੇਰੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਨਾ ਮੇਰੀ ਕੋਈ ਗੱਲ ਸੁਣੀ ਆ ਠੀਕ ਹੈ ਮੈਂ ਸਿਟੀਰ ਖੜੜਤਾਣੇ ਚਿਕ ਰਿਪੋਰਟ ਦਿੱਤੀ ਸੀ ਜਿੱਦਾਂ ਕਿ ਮੈਨੂੰ ਇੱਕ ਐਫ ਆਈ ਆਰ ਦੀ ਕਾਪੀ ਉਹਨਾਂ ਨੇ ਤਾਂ ਦਿੱਤੀ ਆ ਪਰ ਇਸ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਹੈਗੀ ਸਰਨੇ ਲਗਾ ਕੇ মিডিਆ ਚਾਕੇ ਮੈਂ ਆਪਣੇ ਮੰਗ ਕੀ ਹਨਾ ਸਾਰਾ ਕੁਝ ਦੱਸ ਕੇ ਉਹਨਾਂ ਨੂੰ ਲੱਤੀ ਨੂੰ ਅਰੈਸਟ ਦਾ ਕਰਵਾਇਆ ਸੀਗਾ ਪਰ ਮੈਂ ਉਹ ਕੇਸ ਵੀ ਔਮਨਸ ਐਲਜ ਇੱਕ ਐਸਐਚਓ ਅਮਨਦੀ ਮੈਮੂ ਦਿੱਤਾ ਸੀਗਾ ਕਿ ਤਾਂ ਕਿ ਉਹਨਾਂ ਨੂੰ ਮੈਂ ਆਪਣੇ ਨਾਲ ਜੋ ਵੀ ਮੇਰੇ ਅੱਗੇ ਤੇ ਉਹਨਾਂ ਨੂੰ ਮੈਂ ਦੱਸ ਸਕਣਾ ਪਰ ਉਹਨਾਂ ਨੇ ਵੀ ਮਨਰੀਨਾ ਕਰ ਅਰੈਸਟ ਕੀਤਾ ਦੋਸ਼ੀਆਂ ਨਾਲ ਮਿਲ ਕੇ ਉਹਨੇ ਦੇ ਧਾਰਾ ਨਹੀਂ ਲਗਾਈ ਠੀਕ ਹੈ ਤੇ ਉਹਨੂੰ ਜ਼ਮਾਨਤ ਵੀ ਦਿਵਾਤੀ ਆ ਠੀਕ ਹੈ ਉਹ ਕਰਕੇ ਜਦੇ ਕਿ ਸਾਰੇ ਇੱਕ ਇੱਕ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਉਹ ਮੇਟੀ ਕੋਈ ਵੀ ਸੁਣਵਾਈ ਨਹੀਂ ਕਰਦੇ ਫਿਰ ਅੱਜ ਮੈਂ ਤੁਹਾਨੂੰ ਸਰਨੇ ਦੱਸਣਾ ਚਾਹੁੰਦੀ ਕਿ ਜਦ ਕਮਲਪ੍ਰੀ ਸਿੰਘ ਤੇ ਲੋਣੀ ਮੈਨੂੰ ਆ ਇੰਟਰਨੈਟ ਤੇ ਥਰੂ ਮੇਨਾਂ ਗੱਲ ਕੀਤੀ ਸੀ ਮੈਨੂੰ ਇਹ ਦੱਸਿਆ ਸੀਗਾ ਕਿ ਮੈਂ ਇੱਕ ਰਿਹੈਬ ਸੈਟਰ ਦਾ ਓਨਰ ਆ ਮੈਂ ਪਾਰਟਨਰਸ਼ਿਪ ਕਰਕੇ ਉੱਥੇ ਜੌਬ ਕਰਦਾ ਵਾਂ ਜਾਂ ਕੁਝ ਵੀ ਕਰਦਾ ਉਸ ਤੋਂ ਬਾਅਦ ਆਫਟਰ ਮੈਰਿਜ ਇਹ ਬੰਦਾ ਮੈਨੂੰ 27 ਤਰੀਕ ਨੂੰ ਇੱਥੇ ਬੁਲਾਉਂਦਾ ਪਹਿਲੇ ਠੀਕ ਹੈ ਮੇਰੀ ਇੱਕ ਵੀਡੀਓ ਬਣਾਉਂਦਾ ਵਾ ਜਿੱਥੇ 30 ਤਰੀਕ ਮੈਂ ਬੰਦਾ ਕੁੱਡਾ ਲੋਹਾਰਾ ਚ ਮੈਨਾਂ ਮੈਰਿਜ ਕਰਦਾ ਵਾ 10 20 ਦਿਨਾਂ ਬਾਅਦ ਮੈਂ ਉਹਨਾਂ ਦੇ ਘਰੇ ਲੱਗੇ ਜਾਂਦਾ 91 ਸੈਕਟਰ ਚ ਉੱਥੇ ਮੇਰੀ ਸੱਸ ਬਲਜਿੰਦਰ ਕੌਰ ਨੇ ਮੈਨੂੰ ਇਹ ਦੱਸਦੀ ਆ ਕਿ ਸਾਡੀ ਕੁੜੀ ਜਿਹੜੀ ਅਨੀਤ ਕੌਰ ਉਹ ਵੜੈਲ ਜੇਲ੍ਹ ਤੇ ਸਾਨੂੰ 90-95 ਲੱਖ ਰੁਪਏ ਚਾਹੀਦਾ ਜਿਹਦੇ ਕਰਕੇ ਤੈਨੂੰ ਸਾਡਾ ਸਾਥ ਦੇਣਾ ਪਊਗਾ ਮਤਲਬ ਚਿੱਟੇ ਦੇ ਕੇਸ ਸਾਡੇ ਲਿੰਕ ਵਗੈਰਾ ਹੈਗੇ ਆ ਜਦੋਂ ਉਹਨਾਂ ਨੇ ਇਹ ਚੀਜ਼ ਮਨਾ ਕਰ ਦੇਣੀ ਆ ਤਾਂ ਉਹ ਮੈਨੂੰ ਮਾਰਨਾ ਪਿੱਟਣਾ ਮਿਰਾਜ਼ ਨੂੰ ਸਟਾਰਟ ਕਰ ਦਿੰਦਾ ਕਿ ਨਹੀਂ ਜੇ ਤੈਨੂੰ ਤੂੰ ਮੇਰੀ ਮਾਂ ਦੀ ਗੱਲ ਨਾ ਮੰਨੀ ਤੇ ਅਸੀਂ ਮਤਲਬ ਮੈਂ ਤੇ ਨਾ ਰਹਿ ਨਹੀਂ ਸਕਦਾ ਉਸ ਤੋਂ ਬਾਅਦ ਵੀ ਮਤਲਬ ਕਿ ਜਦੋਂ ਉਹਦੀਆਂ ਮੈਂ ਗੱਲਾਂ ਨਹੀਂ ਮੰਨੀਆਂ ਤੇ ਉਹ ਮੈਨੂੰ ਛੱਡ ਕੇ ਚਲਾ ਗਿਆ ਉਸ ਦੀ ਰਿਪੋਰਟ ਮੈਂ ਸਿਟੀ ਕਲਰਸ ਹੌਣੇ ਚ ਦੇਈ ਸੀ ਤੇ ਉਸ ਤੋਂ ਬਾਅਦ 27 ਤਰੀਕ ਨੂੰ ਮੇਰੀ ਸੱਸਾ ਕੀ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਨੂੰ ਬੱਤੀ ਸੈਂਟਰ ਚ ਭੇਜਿਆ ਸੀਗਾ ਉਸੇ ਕੀਦਾ ਕਿ ਮੇਰੇ ਕੋਲ ਅਪਰੂਵ ਆ ਆ ਦੇਖੋ ਆ ਨੋ ਨੰਬਰ ਤੋਂ ਮੈਨੂੰ ਇੱਕ ਵੀਡੀਓ ਆਂਦੀ ਆ ਇਸ ਨੰਬਰ ਤੋਂ ਜਿਹੜੀ ਕਿ ਨਕੀ ਢਾਣੀਵਾਲ ਜਿਹੜਾ ਰਹਿ ਚੈਨਲ ਦਾ ਓਨਰ ਸੀਗਾ ਉਹਨੇ ਮੈਨੂੰ ਇਹ ਵੀਡੀਓ ਸੈਂਡ ਕੀਤੀ ਸੀਗੀ ਠੀਕ ਹੈ ਉਸ ਤੋਂ ਬਾਅਦ ਮੈਂ ਕਾਰਵਾਈ ਕਰਵਾਈ ਆ ਪਰ ਮੇਰੀ ਕਾਰਵਾਈ ਤੇ ਕੋਈ ਮਤਲਬ ਕਿ ਐਕਸ਼ਨ ਨਹੀਂ ਲਿੱਤਾ ਗਿਆ ਹਜੇ ਤੱਕ ਆ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਪ੍ਰੂਫ ਦਿਖਾਉਣਾ ਚਾਹੁੰਦੀ ਆ ਇਹ ਆ ਕੰਪਨੀਜ਼ਿੰਗ ਦੇ ਲੋਮ ਜਿਨੇ ਕਿ ਗੁਰਦਾ ਲਹਾਰ ਅਜਮਿਨਾ ਦੱਸ ਗਏ ਛੇਵੀਂ ਪਾਤਸ਼ਾਹ ਦੀ ਗੁਰਦਾ ਅਜਮਿਨਾ ਵਿਆਹ ਕਰਵਾਇਆ ਸੀਗਾ ਠੀਕ ਹੈ ਕਿਹਾ ਸੀਗਾ ਮੈਂ ਤੇਨੂੰ ਕੋਰਟ ਮੈਰਿਸ ਕਰਾਉਂਗਾ ਪਰ ਇਹਨੇ ਕੋਡ ਮੈਰिज ਨਹੀਂ ਕਰ ਰਹੀ ਨਾ ਸਿਰਫ ਗਾਇ ਮੈਨੂੰ ਬਾਤਾਂ ਲਾ ਰਹੀ ਹੁੰਦਾ ਰਿਹਾ ਕਿ ਮੈਂ ਅੱਜ ਰਿਸਟਰ ਕਰਾਉਣਾ ਮੈਂ ਕੱਲ ਨੂੰ ਕਰਵਾਣਾ ਉਸ ਆਇਆ ਹੁੰਦਾ ਕੌਂਪਰੀ ਸਿੰਘ ਡੇ ਲੋ ਤੇ ਪਹਿਲੇ ਵੀ ਬਹੁਤ ਜ਼ਿਆਦਾ ਰਿਲੇਸ਼ਨ ਰਿਹਾ ਚੁਕਿ ਆਫਰ ਮੈਰिज ਲਈ ਮੈਨੂੰ ਪਤਾ ਲੱਗਾ ਤੇ ਆ ਲਕੀਤਾਲੀ ਵਾਲਾ ਜਿਹਨੇ ਕੀ ਰਿਹੈਬ ਸੈਂਟਰ ਦਾ ਓਨਰ ਆ ਪਟਿਆਲੇ ਦਾ ਤੇ ਐਨੇ ਹੀ ਮੇਰੀ ਵੀਡੀਓ ਲਿੱਕ ਕੀਤੀ ਬਾਹਰੋਂ ਕੀਤੀ ਆ ਸਾਰਿਆਂ ਵਿੱਚ ਉਹਦੇ ਸਾਰੇ ਰਹਿਬ ਸੈਂਟਰ ਦੇ ਆਨਰਸ ਕੋ ਮਤਲਬ ਕਿ ਮੁੰਡਿਆਂ ਕੋ ਮੇਰੀ ਵੀਡੀਓ ਹੈਗੀ ਆ ਮੇਰੇ ਵੀ ਜਿਹੜੇ ਇੰਸਟਾਗ੍ਰam ਤੇ ਫੋਲੋਅਰ ਆ ਉਹਨਾਂ ਕੋ ਵੀ ਮੇਰੀ ਵੀਡੀਓ ਹੈਗੀ ਆ ਠੀਕ ਹੈ ਤੇ ਜਿੱਥੇ ਮੈਂ ਕੰਮ ਕਰਦੀ ਸੀ ਉਤੋਂ ਤੱਕ ਵੀ ਇਹਨਾਂ ਨੇ ਕੋਚ ਆਤੀ ਹੈ ਤਾਂ ਕਿ ਮੈਂ ਉਹਨਾਂ ਤੇ ਕੋਈ ਐਕਸ਼ਨ ਨਾ ਕਰ ਸਕਾਂ ਇਹ ਆ ਬੁਲੇਟ ਇਹਦਾ ਯਾਰ ਦੋਸਤ ਤੇ ਜਦੋਂ ਮੈਨੂੰ ਮਿਲਣਾ ਆਇਆ ਸੀ ਜਿਸ ਦਿਨ ਮੇਰੀ ਵੀਡੀਓ ਬਣੀ ਆ ਇਹ ਹੋਟਲ ਚ ਸੌਰੀ ਇਹ ਉਸ ਦਿਨ ਵੀ ਸਰ ਹੋਟਲ ਚ ਨਾਲ ਹੀ ਸੀਗਾ ਜਿਸ ਦਿਨ ਮੇਰੀ ਵੀਡੀਓ ਬਣੀ ਹੋਈ ਆ ਤੇ ਮੈਨੂੰ ਇਸ ਦਾ ਬਿਲਕੁਲ ਵੀ ਨਹੀਂ ਹੈਗਾ ਮੈਂ ਜੇ ਤੁਸੀਂ ਚਾਹੋਗੇ ਤਾਂ ਮੈਂ ਵੀਡੀਓ ਵਿੱਚ ਚਾਹੀ ਤੁਸੀਂ ਬਲਗ ਕਰਕੇ ਦਿਖਾ ਸਕਦੇ ਆ ਪਰ ਉਸ ਵਿੱਚ ਮਤਲਬ ਕਿ ਮੇਰਾ ਫੇਸ ਨਹੀਂ ਮੈਨੂੰ ਜਮਾਂ ਪਤਾ ਨਹੀਂ ਲੱਗ ਰਿਹਾ ਕਿ ਬੰਦਾ ਮੇਰੀ ਵੀਡੀਓ ਵੀ ਬਣਾਉਂਦਾ ਹੈ ਇਹਨਾਂ ਕਰ ਸਕਦਾ ਇਹ ਮੇਰੀ ਮਦਦ ਨੂੰ ਲੋਆ ਬਲਜਿੰਦਰ ਕੌਰ ਠੀਕ ਹੈ ਜਿਨੇ ਕਿ ਮੈਨੂੰ ਨਸ਼ਾ ਤਸਕਰੀ ਕਰਨ ਤੇ ਮਜਬੂਰ ਕੀਤਾ ਸੀਗਾ ਤੇ ਆਪਣੇ ਮੁੰਡੇ ਤੋਂ ਉਹ ਮੈਨੂੰ ਘਟਾਇਆ ਬਹੁਤ ਕੁਝ ਕਰਿਆ ਤੇ ਪਹਿਲੇ ਉਹਨੂੰ ਬੇਦਖਲ ਕਰਤਾ ਮੈਨੂੰ ਦਿਖਾਉਣ ਵਾਸਤੇ ਬਾਅਦ ਚ ਉਹਦੇ ਨਾਲ ਹੀ ਮਿਲ ਕੇ ਮਤਲਬ ਕਿ ਇਹ ਸਾਰਾ ਕੁਝ ਕਰਿਆ ਕਰਵਾਇਆ ਮੇਰੇ ਨਾਲ ਇਹ ਕੌਣ ਪੀਸਿੰਗ ਦੇ ਲੋਕ ਜਿਹੜਾ ਫੇਸਬੁੱਕ ਇੰਸਟਾਗ੍ਰਾਮ ਤੇ ਲਾ ਲੋ ਬਹੁਤ ਫੇਮਸ ਆ ਕਿ ਨੌਆਂ ਦਾ ਮੁੰਡਾ ਇਹ ਤਾਂ ਮਤਨ ਦਾਾਇ ਚਿੱਤ ਬਾਕੀ ਕੁਝ ਮੈਂ ਆ ਦਿਖਾਉਣਾ ਚਾਹੁੰਦੀ ਆ ਕਿ ਪਬਲਿਕ ਨੇ ਵੀ ਨਾ ਲੱਗੇ ਕਿ ਮੈਂ ਸਾਰਾ ਕੁਝ ਝੂਠ ਬੋਲ ਰਹੀ ਆ ਇਹਨਾਂ ਦੇ ਘਰ ਚੋਂ ਹੀ ਇਹਨਾਂ ਦੀ ਕੁੜੀ ਜਿਹੜੀ 1.5 ਸਾਲ ਦਾ ਚਿੱਟੇ ਦੇ ਕੇਸ ਚ ਅੰਦਰ ਆ ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਫੜਿਆ ਸੀਗਾ ਠੀਕ ਹੈ ਕਿ 4.5 ਲੱਖ ਰੁਪਇਆ ਮਤਲਬ ਪੈਸੇ ਗਿਣਨ ਵਾਲੀ ਮਸ਼ੀਨ ਆ ਤੋਲਣ ਵਾਲੀ ਤੱਕੜੀ ਇਹ ਸਾਰੀਆਂ ਆਡੀਆਂ ਲਗਜ਼ਰੀ ਗੱਡੀਆਂ ਦੇ ਖਬਰਾਂਤੀਆਂ ਸੀ ਆਜੀ ਨਿਊਜ਼ ਚੈਨਲ 'ਚ ਵੀ ਆਈ ਸੀ ਇੱਕ ਵਾਰ 'ਚ ਠੀਕ ਹੈ ਇਹ ਕੁੜੀ ਐ ਕ੍ਰਾਈਮ ਬ੍ਰਾਂਚ ਵਾਲਿਆਂ ਨੇ ਫੜੀ ਹੋਈ ਹੈ ਜੀ ਇਹਨਾਂ ਨਾਂ ਨਹੀਂ ਮੇਰੀ ਅਮਨੀਤ कौर ਤੇ ਇਹ ਵੀ ਪਹਿਲੇ ਚਿੱਟਾ ਵਗੈਰਾ ਲਾਉਂਦੀ ਸੀਗੀ ਇਹ ਹੈ ਇਹਨਾਂ ਦਾ ਕੰਮ ਇੱਥੇ ਲਾਉਣਾ ਚਾਹੁੰਦੇ ਸੀਗੇ ਮੈਨੂੰ ਜਿੰਨਾਂ ਤੋਂ ਮੈਂ ਮਨਾ ਕਰ ਦਿੱਤਾ ਤੇ ਇਹ ਸਰ ਸ਼ੇਖਾ ਨੂੰ ਵੀ ਜਾਣਦੀ ਸੀਗੀ ਠੀਕ ਹੈ ਹਿਆਤ ਹੋਟਲ 'ਚ ਸਾਰੇ ਕਿਤੇ ਸਾਰੇ ਇੱਕ ਇੱਕ ਦਾ ਨਾਮ ਮੈਂ ਪ੍ਰੂਫ ਦੇ ਸਕਦੀਆਂ ਜੇ ਤੁਸੀਂ ਮੰਗੋਗੇ ਪਰ ਮੇਰੇ ਨਾਲ ਇੱਕ ਬਹੁਤ ਹੀ ਜ਼ਿਆਦਾ ਇਹਨਾਂ ਨੇ ਮਤਲਬ ਕਿ ਮੈਂ ਤੁਹਾਨੂੰ ਉਹ ਨਹੀਂ ਬਿਆਨ ਕਰ ਸਕਦੀ ਮੇਰੀ ਲਾਈਫ ਨੂੰ ਇਹਨਾਂ ਨੇ ਖਤਮ ਕਰਨ ਦੇ ਕੋਈ ਚਾਂਸ ਨਹੀਂ ਛੱਡੇ ਹੈਗੇ ਕਿ ਮੈਂ ਇੱਕ ਆਤਮ ਹੱਤਿਆ ਕਰ ਲਾਂ ਬਸ ਇਹੀ ਹੈ ਬਾਕੀ ਮੇਰੇ ਕੋਲ ਹੋਰ ਕੁਝ ਵੀ ਨਹੀਂ ਮੈਂ ਕਹਿ ਸਕਦੀ ਇਹਨਾਂ ਨੇ ਡਰਗ ਵਾਸਤੇ ਮੈਨੂੰ ਇੰਨਾ ਕਾ ਜ਼ਿਆਦਾ ਟੌਰਚਰ ਕਰਤਾ ਸੀਗਾ ਕਿ ਮੇਰੇ ਇੱਕ ਮਦਰ ਨਹੀਂ ਹੈਗੇ ਮੇਰੀ ਸੜਨਲੀ 6 ਮਹੀਨੇ ਪਹਿਲੇ ਮੇਰੀ ਸਿਸਟਰ ਦੀ ਡੈਥ ਵੀ ਹੋਈ ਆ ਤੇ ਮਜਬੂਰੀ ਦਾ ਫੇਵਰ ਚੱਕ ਕੇ ਹੀ ਇਹਨਾਂ ਨੇ ਮੇਰੇ ਨਾਲ ਕੁਝ ਕੀਤਾ ਤੇ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦੀ ਆ ਜਿਹੜੀ ਮੇਰੇ ਨਾਨਾ ਨਾ ਇਹਨੇ ਪਹਿਲੇ ਵੀ ਇੱਕ ਮੁੰਡੇ ਨਾਲ ਵਿਆਹ ਕਰਾਇਆ ਹੋਇਆ ਉਹ ਮੁੰਡਾ ਨਸ਼ ਤੇ ਉਦੋਂ ਤੋਂ ਵੀ ਇਹਨੇ ਪਤਨ ਲੱਖ ਰੁਪਈਆ ਢੱਗਿਆ ਠੀਕ ਹੈ ਇਹਨੇ ਸੀਯੂ ਦਾ ਮੁੰਡਾ ਵੀ ਇਹ ਮੁੰਡਾ ਫਸਾਇਆ ਹੋਇਆ ਸੀਗਾ ਹਰ ਇੱਕ ਗੱਲ ਦਾ ਪ੍ਰੂਫ ਹੈਗਾ ਜਿਹੜਾ ਕਹੋਗੇ ਮੈਂ ਉਹੀ ਦੇ ਦੂੰਗੀ ਤੇ ਜਿਹੜਾ ਮੇਰਾ ਸਹੁਰਾ ਵਸਤ ਫੋਰਨ ਸਿੰਘ ਵਿਧਪੂਰਾ ਠੀਕ ਹੈ ਮੇਰੀ ਸੱਸ ਪਹਿਲੇ ਮਣੀਵਾਜ਼ਰੀ ਰਹਿੰਦੀ ਸੀਗੀ ਠੀਕ ਹੈ ਤੇ ਉੱਥੇ ਸਮਾਧੀ ਗੇਟ ਤੇ 229 ਨੰਬਰ ਇਹਦਾ ਘਰ ਆ ਉਥੋਂ ਦਾ ਇਹਨੇ ਘਰ ਵਾਲਾ ਛੱਡਿਆ ਹੋਇਆ ਦੂਜੀ ਗੱਲ ਉਥੋਂ ਦੇ ਘਰ ਵਾਲ ਨੇ ਇਹ ਦਿਲਾਤ ਵੀ ਨਹੀਂ ਦਿੱਤਾ ਹੈਗਾ ਉਹਦੇ ਕੋਲ ਵੀ ਮਹੀਨਾ ਖਰਚਾ ਨਹੀਂ ਲੈਂਦੀ ਆ ਠੀਕ ਹੈ ਤੇ ਜਿਹੜਾ ਇਹ ਵਾਲਾ ਘਰ ਵਾਲਾ ਲੁਧਿਆਣੇ ਦਾ ਹੈਗਾ ਇਨੇ ਕੀ ਕੀਤਾ ਇਹਨੇ ਆਪਣੀ ਜਨਾਨੀ ਛੱਡੀ ਹੋਈ ਆ 12 ਸਾਲ ਦਾ ਜਵਾਕ ਛੱਡਿਆ ਹੋਇਆ ਵਾ ਠੀਕ ਹੈ ਤੇ ਇੱਥੇ ਨਕਲੀ ਬਿਆਨੇ ਬਣਾਉਣ ਬਣਾ ਕੇ ਵੇਚਦੇ ਆ ਪ੍ਰੋਸੀਜਰ ਦਾ ਮੇਰੇ ਮਤਲਬ ਕਿ ਬਲਜਿੰਦਰ ਕੌਰ ਦਾ ਧੰਦਾ ਵਾ ਠੀਕ ਹੈ ਇਹ ਮੈਨੂੰ ਵੀ ਉਸ ਕੰਮ ਤੇ ਲਾਉਣਾ ਚਾਹੁੰਦੇ ਸੀ ਜਦੋਂ ਮੈਂ ਸਾਫ਼ ਇਹਨਾਂ ਨੂੰ ਮਨਾਂ ਕੀਤਾ ਕਿ ਮੈਂ ਕੰਮ ਨਹੀਂ ਕਰ ਸਕਦੀ ਫਿਰ ਮੇਰੀ ਸੱਸ ਨੇ ਕਿ ਮੈਂ ਇਹਨਾਂ ਨੂੰ ਕਹਿਤਾ ਸੀ ਮੈਂ ਕਹਾਂ ਜੇ ਤੁਸੀਂ ਮੇਰੀ ਸੱਸ ਮੈਨੂੰ ਬਿਲਕੁਲ ਕਹਿਤਾ ਸੀ ਕਿ ਤੂੰ ਮੇਰੇ ਮੁੰਡੇ ਨਾਲ ਤਲਾਕ ਦੇ ਦੇ ਨਹੀਂ ਤਾਂ ਅਸੀਂ ਮਤਲਬ ਕਿ ਇੱਕ ਲਾ ਲੋ ਕਿ ਅਸੀਂ 2-4 ਦਿਨਾਂ ਚ ਤੇਰਾ ਖੜਾ ਛੜਾ ਲਾਂਗੇ ਤੇ ਇਹਨਾਂ ਨੇ ਉਹੀ ਮੇਰੇ ਮਤਲਬ ਕਿ ਇੱਕ ਮੂੰਹ ਬੰਦ ਕਰਨ ਦੇ ਪਿੱਛੇ ਨਾਲ ਮੇਰੀ ਇੱਕ ਵੀਡੀਓ ਵਾਰ ਨੂੰ ਟਰਪੀਸ ਕਿ ਮੈਂ ਉੱਥੇ ਕੋਈ ਐਕਸ਼ਨ ਨਾ ਲੈ ਸਕਾਂ ਪਰ ਅੱਜ ਮੈਂ ਇੱਕ ਆ ਬਿਆਨ ਮੈਨੂੰ ਬਹੁਤ ਸ਼ਰਮ ਆ ਰਹੀ ਹੈ ਕਿ ਮੈਂ ਆ ਨਾ ਇੱਕ ਮੈਂ ਆਪਣੇ ਫਿਊਚਰ ਨੂੰ ਅੱਗੇ ਵਧਾਉਣ ਵਾਸਤੇ ਮੈਂ ਬਹੁਤ ਕੋਸ਼ਿਸ਼ ਕੀਤਾ ਸੀ ਹਾਂ ਕਿ ਮੈਂ ਮਾਡਲ ਸੀਗੀ ਅਗਰ ਮੈਂ ਐਪੀਸੋਡ ਕਰਦੀ ਸੀ ਕੁਝ ਵੀ ਕਰਦੀ ਸੀ ਪਰ ਮੈਂ ਇੱਕ ਆ ਤੰਦਾ ਤੇ ਨਹੀਂ ਆਮ ਨਾਟ ਅ ਪ੍ਰੋਸਟੀਟਿਊਟ ਮੈਂ ਕੰਮ ਨਹੀਂ ਸੀ ਕਰਦੀ ਸਰ ਠੀਕ ਹੈ ਇਹਨਾਂ ਨੇ ਅੱਜ ਮੈਨੂੰ ਇੰਨਾ ਕੁ ਮਰਨ ਵਾਸਤੇ ਮਜਬੂਰ ਕਰ ਦਿੱਤਾ ਕਿ ਮੈਨੂੰ ਥਾਂ ਥਾਂ ਕੇ ਮਿਲਤਰ ਨੇ ਲੋਣੇ ਪੈ ਰਹੇ ਆ ਆਪਣੇ ਆਪ ਨੂੰ ਕੱਢਣਾ ਪੈ ਰਹੇ ਆ ਆਪਣੇ ਨੂੰ ਦੱਸਣਾ ਪੈ ਰਹੇ ਕਿ ਮੇਰੇ ਨਾਲ ਇਹ ਚੀਜ਼ ਹੋਈ ਆ ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਮੈਨੂੰ ਦੱਸਣਾ ਪੈ ਰਹੇ ਕਿ ਮੇਰੀ ਵੀਡੀਓ ਲੀਕ ਹੋਈ ਤੇ ਮੈਨੂੰ ਨਹੀਂ ਪਤਾ ਮੇਰੀ ਵੀਡੀਓ ਕਿਦੇ ਕਿਦੇ ਕੋਲ ਹੈਗੀ ਹੈ ਕੌਣ ਕੌਣ ਕਿਵੇਂ ਦੇਖ ਰਿਹਾ ਉਹਨੂੰ ਤੇ ਇੱਕ ਦੋ ਜਣੇ ਕੋਈ ਮੈਂ ਡਿਲੀਟ ਵੀ ਕਰਾਦਾ ਪਰ ਮੇਰੀ ਵੀਡੀਓ ਸ਼ਰਮ ਚੱਲ ਰਹੀ ਹੈ ਅੱਜ ਵੀ ਚੱਲ ਰਹੀ ਹੈ ਤੇ ਅਮਨ ਦੀ ਪੈਸੇ ਚੋਂ ਮੈਨੂੰ ਕਹਿ ਰਹੀ ਹੈ ਕਿ ਤੇਰੇ ਤੇ ਮੈਂ ਸਤ ਕਵਿਜਾ ਕਰ ਦਾਂਗੀ ਪਰ ਉਹਨਾਂ ਦੇ ਮੈਂ ਕੋਈ ਐਕਸ਼ਨ ਨਹੀਂ ਕਰ ਸਕਦੀ ਠੀਕ ਹੈ ਮੇਰੇ ਸਰ ਇਸ ਦਰਖਾਸਤ ਨੂੰ ਇਸ ਇਸ ਮੇਰੀ ਐਫ ਆਈ ਆਰ ਨੂੰ ਅੱਜ ਮੇਰੇ 3 ਮਹੀਨੇ ਹੋ ਚੱਲੇ ਆ ਜਿਸ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਤੇ ਇਹਦੇ ਤੇ ਧਾਰਾ ਵੀ ਸਿਰਫ 67 ਆਈਟੀ ਐਕਟ ਲਾਇਆ ਹੋਇਆ ਕਿ ਮੇਰੀ ਵੀਡੀਓ ਵਾਇਰਲ ਹੋਈ ਆ ਤੇ ਜਦ ਮਤਲਬ ਕਿ ਪੋਸਟ ਪ੍ਰਸ਼ਾਸਨ ਨਾਲ ਕੋਈ ਗੱਲ ਕਰਦੇ ਆ ਜਦ ਮੇਰੇ ਘਰ ਵਾਲਿਆਂ ਨਾਲ ਗੱਲ ਕੀਤੀ ਜਾਂਦੀ ਮੇਰੇ ਫੈਮਲੀ ਵਾਲੇ ਗੱਲ ਕਰਦੇ ਆ ਉਹ ਕਹਿੰਦੇ ਧਾਰੇ ਕਿਹੜੀ ਲੱਗੀ ਅਸੀਂ 15 ਦਿਨ ਅੰਦਰ ਗਏ ਆ 15 ਦਿਨ ਤੋਂ ਬਾਅਦ ਅਸੀਂ ਬਾਹਰ ਆ ਜਾਵਾਂਗੇ ਲੱਕੀਤਾਲੀ ਵਾਲਦਾ ਕੱਲ ਫੋਨ ਆਉਂਦਾ ਵਾ ਮੇਰੇ ਫੈਮਲੀ ਮੈਂਬਰ ਨੂੰ ਤੇ ਉਹ ਬੰਦਾ ਇਹ ਕਹਿੰਦਾ ਵਾ ਕਿ ਕੋਈ ਗੱਲ ਨਹੀਂ ਜਿੱਦਾਂ 14 ਦਿਨ ਲਾ ਕੇ ਮੇਰੇ ਘਰ ਵਾਲਾ ਅੰਦਰੋਂ ਬਾਹਰ ਆ ਗਿਆ ਵਾ ਮੈਂ ਵੀ 14 ਦਿਨ ਲਾ ਕੇ ਅੰਦਰੋਂ ਬਾਹਰ ਆ ਜਾਵਾਂਗਾ ਕੀ ਕਰ ਲੇਗੀ ਇਹ ਸਾਡਾ ਮੈਨੂੰ ਤਾਂ ਕਿ ਆਉਂਦੀ ਆ ਮੈਨੂੰ ਮੋਹਾਲੀ ਚੰਡੀਗੜ ਜਿਹੜੇ ਪੁਰ ਤੋਂ ਮੈਨੂੰ ਫੋਨ ਆਉਂਦੇ ਕਿ ਤੁਹਾਨੂੰ ਗੱਡੀ ਭੇਜ ਦਿੰਦੇ ਆ ਤੁਸੀਂ ਇੱਥੇ ਆ ਕੇ ਮੈਨੂੰ ਇਹ ਮੰਨ ਲੋ ਮਤਲਬ ਗੁਰਸਿੰਮਨ ਤੋਂ ਬਰਾਬਰ ਇੱਕ ਮੈਨੂੰ ਫੋਨ ਆਉਂਦਾ ਵਾ ਜਿਹੜੀ ਕਿ ਸ਼ਰਿਆ ਮੇਰੇ WhatsApp ਤੇ ਤੁਹਾਨੂੰ ਕਹਿੰਦੇ ਸੀ ਉਹਦੀ ਰਿਕਾਰਡਿੰਗ ਵੀ ਹੈਗੀ ਆ ਮੈਂ ਹੋਵੇ ਤੁਹਾਨੂੰ ਭੇਜ ਦਵਾਂਗੀ ਤੇ ਇਹਨਾਂ ਨੇ ਮੈਨੂੰ ਬਹੁਤ ਹਵਾਸ਼ ਕੀਤਾ ਤੇ ਵੀਡੀਓ ਦਾ ਮੇਰੇ ਤੋਂ ਇਹ ਪ੍ਰੂਫ ਹੈਗਾ ਕਿ ਬੁਲੇਟ ਜੱਟ ਦੀ ਮੈਂ ਤੁਹਾਨੂੰ ਫੋਟੋ ਦਿਖਾਈ ਸੀਗੀ ਉਹ ਬੰਦੇ ਨੇ ਸ਼ਰਿਆ ਮੇ ਇਹ ਚੀਜ਼ ਕਹੀ ਹੋਈ ਆ ਆਪਣੇ ਦੋਸਤੋਂ ਕੀ ਪਹਿਲੇ ਤੂੰ ਉਹਦੇ ਨਾਲ ਵਿਆਹ ਕਰਾ ਲਿਆ ਸੀ ਮੁੰਡੇ ਨੇ ਕਿ ਪਹਿਲੇ ਤੂੰ ਉਹਦੇ ਨਾਲ ਤੈਨੂੰ ਸਾਨੂੰ ਵੀਡੀਓ ਭੇਜਤੀ ਠੀਕ ਹੈ ਤੂੰ ਉਹਦੀ ਪਹਿਲੇ ਵੀਡੀਓ ਬਣਾਈ ਫਿਰ ਤੁਹਾਨੂੰ ਭੇਜ ਵੀ ਦਿੱਤੀ ਇਹਦੀ ਰਿਕਾਰਡਿੰਗ ਤੱਕ ਪਈ ਹੈ ਸਰ ਮੇਰੇ ਕੋਲ ਮੈਨਾਂ ਬਹੁਤ ਮਤਲਬ ਕਿ ਇਹਨਾਂ ਨੇ ਮੇਰੀ ਜ਼ਿੰਦਗੀ ਬਹੁਤ ਤਰ ਤਰ ਕਰਕੇ ਸੜਤੀ ਮੇਰੀ ਕੋਈ ਮਤਲਬ ਹੁਣ ਕਿਤੇ ਵੀ ਇੱਜ਼ਤ ਨਹੀਂ ਹੈਗੀ ਸਰ ਮੈਂ ਕਿਸੇ ਨੂੰ ਮੋਹ ਤਾਂ ਘਾਣ ਚੋਗੀ ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਮੇਰੇ ਮੇਰੇ ਫੈਮਿਲੀ ਸੋ ਮੇਰੇ ਪਾਦਰ ਨੂੰ ਵੀ ਇੱਕ ਦੋ ਵਾਰੀ ਟੈਕ ਆ ਗਿਆ ਸਰ ਮੇਰੇ ਮਰੇ ਕੋ ਪਿੱਛੇ ਅੱਗੇ ਕੋਈ ਨਹੀਂ ਹੈਗਾ ਤੇ ਜੇ ਕੱਲ ਨੂੰ ਮੇਰੇ ਵਾਦਨ ਨੂੰ ਕੁਝ ਹੋ ਗਿਆ ਤੁਹਾਨੂੰ ਪਤਾ ਅੱਜ ਕੱਲ ਕੋਈ ਨਹੀਂ ਪੁੱਛਦਾ ਮੈਂ ਮੈਂ ਕਿਸੇ ਨੂੰ ਕੀ ਦਿਖਾਵਾਂਗੀ ਕੀ ਕਰਾਂਗੀ ਮੈਂ ਅੱਗੇ ਮੈਡਮ ਜਦੋਂ ਤੁਸੀਂ ਤੁਹਾਨੂੰ ਕਦੇ ਵੀ ਡਰਸਟ ਸਰ ਨਹੀਂ ਪਹਿਲੇ ਦਿਨ ਐਕਚੁਅਲੀ ਜਦੋਂ 27 ਤਰੀਕ ਨੂੰ ਅਸੀਂ ਸੈਟਰ ਮੈਂ ਕੈਮਰਨ ਹੋਟਲ ਚ ਆਉਣੀ ਆ ਤੇ ਕਮਲਪ੍ਰੀ ਸਿੰਘ ਤੇ ਲੋ ਮੈਨੂੰ ਆਪਦੀ ਮਦਦ ਨਾ ਬਲਾਉਂਦਾ ਤੇ ਉਦੋਂ ਇਹ ਮੈਨੂੰ ਇਹੀ ਗੱਲ ਕਹਿੰਦੇ ਕਿ ਹਾਂਜੀ ਕੋਈ ਗੱਲ ਨਹੀਂ ਤੁਸੀਂ ਦੱਸ ਦਿੰਦਾ ਟਾਈਮ ਤੇ ਅਸੀਂ ਫਾਦਰ ਸਾਹਿਬ ਨੂੰ ਗੱਲ ਕਰਕੇ ਦੱਸਦੇ ਆ ਤੇ ਕਮਲਪ੍ਰੀ ਸਿੰਘ ਨੂੰ ਕਹਿੰਦਾ ਕਿ ਮੈਂ ਤੇ ਨਾ ਮੈਰਿਜ ਹੀ ਕਰਵਾਉਣੀ ਆ ਮੈਂ ਕੋਰਪੋਰੇਸ਼ਨ ਚ ਨਹੀਂ ਰਹਿਣਾ ਮੈਂ ਕੋਈ ਲੀਗਿੰਗ ਚ ਨਹੀਂ ਰਹਿਣਾ ਇਹ 27 28 29 30 ਨੂੰ ਇਹ ਬੰਦਾ ਮੇਨਾ ਵਿਆਹ ਕਰਾਉਂਦਾ ਜਦ ਕੀ ਉਹ ਅਗਲੇ ਦਿਨ 27 ਤਰੀਕ ਨੂੰ ਇਹ ਐਡਵੋਕੇਟ ਆਪਣਾ ਹੀ ਦੋਸਤ ਬਣਾਉਂਦਾ ਉੱਤੇ ਰਾਨਾ ਨਾਮਾ ਉਹਦਾ ਸਰ ਹਾਈ ਕੋਰਟ ਚ ਹੈਗਾ ਚੰਡੀਗੜ੍ਹ ਦਾ ੁੰਡਾ ਇਹਦਾ ਹੀ ਦੋਸਤ ਸੀਗਾ ਉਹਨੇ ਮੇਰੇ ਕੋਲ 40000 ਰੁਪਇਆ ਵੀ ਲਿੱਤਾ ਠੀਕ ਹੈ ਪਰ ਇਹਨੇ ਸਿਰਫ ਮੇਨਾ ਇੱਕ ਗੇਮ ਖੇਡੀ ਆ ਇਹਨੇ ਸਿਰਫ ਮੇਨਾ ਗੁਰਦੁਆਰੇ ਸੇ ਜਾ ਕੇ ਵਿਆਹ ਕਰਾਇਆ ਲਾਵਾ ਲਿੱਤੀਆਂ ਪਰ ਇਹਨੇ ਮੇਨਾ ਕੋਰਟ ਮੈਰਿਸ ਨਹੀਂ ਕਰਾਇਆ ਤੇ ਉਸ ਤੋਂ ਅਗਲੇ ਦਿਨ ਮੈਂ 31 ਤਰੀਕ ਤੋਂ ਬਾਅਦ ਇੱਕ ਟ੍ਰਿਪ ਨੂੰ ਮੈਂ ਚਲੇ ਜਾਣੀ ਆ ਆਪਣੇ ਵਾਪਸ ਘਰੇ ਠੀਕ ਹੈ ਇਹ 3 ਤਰੀਕ ਨੂੰ ਮੈਨੂੰ ਫੇਰ ਇੱਥੇ ਰਖਾਉਂਦੇ ਨੇ ਉਸ ਤੋਂ ਬਾਅਦ ਮੈਂ 83 ਸੈਕਟਰ 'ਚ ਰਹਿਣੀ ਆ ਐਮ ਆਈਟੀ ਯੂਨੀਵਰਸਿਟੀ ਲਾ ਕੇ 10 ਦਿਨ ਜਦੋਂ ਉੱਥੇ ਰਹਿਣੀ ਆ 20 ਤਰੀਕ ਨੂੰ ਮੈਂ ਆਪਦੇ ਇੱਕ ਕੰਨੇ ਸੈਕਟਰ ਮੇਰੇ ਜਿੱਥੇ ਸੱਸ ਰਹਿੰਦੀ ਆ ਜਿੱਥੇ ਮੈਂ ਮਤਲਬ 115 ਨੰਬਰ ਸੈਕਟਰ 'ਚ ਰਹਿੰਦੀ ਸੀ ਫੂਨੀ ਮਾਜਰੇ ਉਹ ਵੀ ਜਿਹੜੀ ਕੋਠੀ ਆ ਮੇਰੇ ਬਲਜਿੰਦਰ ਘਰ ਸੱਸ ਦੇ ਨਾਮ ਤੇ ਆ ਠੀਕ ਹੈ ਤੇ ਇਹਨਾਂ ਕੋ ਬਹੁਤ ਸਰ ਲਗਜ਼ਰੀ ਗੱਡੀਆਂ ਚਾਰ ਚਰ ਵੀ ਆਈਪੀ ਇਹ ਕਿੱਥੋਂ ਆ ਰਿਹਾ ਮੈਨੂੰ ਨਹੀਂ ਪਤਾ ਠੀਕ ਹੈ ਬਟ ਜੋ ਇਹਨਾਂ ਨੇ ਮੇਰੇ ਨਾਲ ਕੀਤੀ ਕਰੀ ਹੈ ਇਹਨਾਂ ਨੇ ਮੈਨੂੰ ਚਿੱਟਾ ਮੇਰੇ ਸੱਸ ਨੇ ਉਦੋਂ ਹੀ ਦੱਸਿਆ ਸੀ ਕਿ ਮੈਨੂੰ 90 ਲੱਖ ਰੁਪਈਆ ਚਾਹੀਦਾ ਤੇ ਮੈਂ ਕਿਹਾ ਮੈਂ ਇੰਨੇ ਪੈਸੇ ਤੁਹਾਨੂੰ ਦੇ ਨਹੀਂ ਸਕਦੀ ਕਹਿੰਦੇ ਕੋਈ ਗੱਲ ਨਹੀਂ ਤੂੰ ਇੰਨੇ ਪੈਸੇ ਦੇ ਦੇ ਵੀ ਅਸੀਂ ਮਤਲਬ ਕਿ ਸਾਡੇ ਰਿੰਗ ਚ ਬੰਦੇ ਹੈਗੇ ਆ ਤੂੰ ਬਸ ਸਪਲਾਈ ਕਰਨਾ ਵਾ ਤੇ ਤੈਨੂੰ ਕੋਈ ਦਿੱਕਤ ਨਹੀਂ ਆਉਂਦੀ ਕੋਸ਼ਿਸ਼ ਨਹੀਂ ਆਉਂਦੀ ਆਪਾਂ ਤੇਰੇ ਪਿੱਛੇ ਆ ਬਟ ਮੈਂ ਇਹਨਾਂ ਨੂੰ ਮਨਾ ਕਰ ਦਿੱਤਾ ਸੀ ਉਸ ਤੋਂ ਬਾਅਦ ਹੀ ਸਰਾਂ ਨੇ ਦੱਸ ਦਿਨਾ ਪਾਇਆ ਆਪਦੇ ਮੁੰਡੇ ਨੂੰ ਬੇਦਖਲ ਕਰਤਾ ਮੇਰੇ ਨਾਲ ਡਰਾਮਾ ਰਚਿਆ ਇੱਕ ਠੀਕ ਹੈ ਉਹ ਮੁੰਡੇ ਨੇ ਮੈਨੂੰ ਕੁੱਟਣਾ ਮਾਰਨਾ ਸਟਾਰਟ ਕਰਤਾ ਜਿੱਦੀ ਕਿਸਰਮੇ ਤੋਂ ਐਮਐਲਆਰ ਵੀ ਪਈਆ ਠੀਕ ਹੈ ਤੇ ਪੁਲਿਸ ਜਦੋਂ ਕੋਰਟ ਚ ਜਾਂਦੀ ਸੀਗੀ ਪੁਲਿਸ ਨੇ ਕੋਈ ਇੱਕ ਪੁਤਲਾ ਬਣ ਕੇ ਖੜੇ ਰਹਿੰਦੇ ਸੀਗੇ ਤੇ ਉੱਥੇ ਮੈਨੂੰ ਜੱਜ ਕੇ ਮੈਨੂੰ बोलना ਪੈਂਦਾ ਸੀਗਾ ਕਿਉਂਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਸੀਗੇ ਕਿ ਮੈਂ ਆਪਦਾ ਵਕੀਲ ਹਾਇਰ ਕਰ ਸਕਦੀ ਜਾਂ ਮੈਂ ਕੁਝ ਕਹਿ ਸਕਦੀ ਮੇਰੇ মিডিਆ 'ਚ ਮੇਰੇ ਐਨੀ ਥਾਵਾਂ ਤੇ ਬੇਸਤੀ ਹੋ ਥੋੜੀ ਸੀ ਕਿ ਮੈਨੂੰ ਅੰਮ੍ਰਿਤਸਰ ਤੋਂ ਸਪੈਸ਼ਲ ਆਉਣਾ ਪੈਂਦਾ ਸੀਗਾ ਇੱ ਇਹ ਕਿ ਮੈਨੂੰ ਆਡਰ ਜਿੱਥੋਂ ਧਮਕੀਆਂ ਆਦੀਆਂ ਡਾਟ ਨੰਬਰ ਤੋਂ ਮੈਨੂੰ ਫੋਨ ਆ ਰਹੇ ਸੀ ਤੇ ਜਦੋਂ ਥਾਣੇ 'ਚ ਜਾ ਕੇ ਮੈਂ ਇਹਦੀ ਜਮਾਨਤ ਜਦੋਂ ਰੱਦ ਕਰਵਾਉਂਦੀ ਸੀਗੀ ਹਾਜੀ ਵੀ ਸਰ ਲਕੀਤਾਲੀ ਵਾਲੇ ਬੋਲਟ ਨੇ ਉਹ ਲਈ ਹੋਈ ਆ ਕਿ ਸਾਡੀ ਐਂਟੀਸੈਪਟਿਕ ਸਾਨੂੰ ਬੇਲ ਮਿਲ ਜੇ ਮੈਂ ਕੱਲ ਹੀ ਲਕੀਤਾਲੀ ਵਾਲੇ ਦੀ ਬੇਲ ਕੈਨਸਲ ਕਰਵਾ ਕੇ ਆਈ ਆ ਤੇ ਜਦੋਂ ਮੈਂ ਪੁਲਸ ਵਾਲਿਆਂ ਨੂੰ ਐਸਐਚਓ ਨੂੰ ਗੱਲ ਕਰਦੀ ਆ ਤੇ ਉਹ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ ਸਾਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ ਕਮਲ ਬਾਹਰ ਆ ਗਿਆ ਉਹਨਾਂ ਨੂੰ ਉਹ ਵੀ ਨਹੀਂ ਪਤਾ ਮੇਰੀ ਪੈਨ ਡਰਾਈਵ ਸਰ ਨੇ ਅੰਬਰ ਸਰ ਤੋਂ ਇਥੇ ਦੇਣ ਹੋਣੀ ਆ ਜਿਹੜੀ ਕਿ ਮੇਰੀ ਵੀਡੀਓ ਬਣੀ ਹੋਈ ਸੀਗੀ ਤੇ ਜਦੋਂ ਮੈਂ ਅਮਨਦੀ ਮੈਮ ਨੂੰ ਕਹਿੰਦੀ ਮੈਂ ਤਾਂ ਮੈਂ ਤੁਸੀਂ ਚਲਾ ਕੇ ਦੇਖੋ ਤੇ ਇਹਦੇ ਵਿੱਚ ਨਾ ਸਾਰਾ ਕੁਝ ਹੈਗਾ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖ ਲਾਂਗੇ ਤੁਸੀਂ ਟੈਨਸ਼ਨ ਨਾ ਲੋ ਤੇ 2 ਘੰਟੇ ਬਾਅਦ ਸਰ ਜਦੋਂ ਮੈਂ ਸਰਹੰਦ ਪਹੁੰਚ ਜਾਂਦੀ ਆ ਉਦੋਂ ਅਮਨਦੀ ਬੈਡਮ ਨੂੰ ਕਹਿੰਦੀ ਆ ਮੈਡਮ ਜਿਹੜੀ ਤੁਸੀਂ ਪੈਨ ਡਰਾਈਵ ਦਿੱਤੀ ਆ ਉਹ ਤਾਂ ਖੰਦੀ ਆ ਉਹ ਤਾਂ ਹੈ ਹੀ ਨਹੀਂ ਤੇ ਜਦੋਂ ਮੈਂ ਕੋਰਟ 'ਚ ਜਾਂਦੀ ਆ ਜੱਸ ਸਾਹਮਣੀ ਜਦੋਂ ਉਹਦੀ ਜਮਾਨੇ ਦੇ ਰਾਤ ਕਰਦੀ ਕਿ ਇਹ ਤਾਂ ਮਤਲਬ ਇਹਦੇ ਮਤਲਬ ਕਿ ਇੱਕ ਹੈਲੋ ਦੇਵਾ ਵਾਸਤੇ ਕਰ ਰਹੀ ਆ ਇਹਦੀ ਜ਼ਮੀਨ ਨਾਲ ਆਪਣਵਾ ਚਿਆਂ ਦੇ ਪ੍ਰੋਪਰਟੀ ਵਾਸਤੇ ਕਰਦੀ ਪਈ ਆ ਤੇ ਜਦੋਂ ਮੈਂ ਜੱਸਾ ਨੂੰ ਕਹਿੰਨੀ ਕਿ ਜਦੋਂ ਮੈਂ ਇਹ ਪੁਸ਼ ਕਰਨਾ ਹੋਵੇ ਤਾਂ ਉਹਨਾਂ ਦਾ ਮੈਂ 10 ਲੱਖ ਰੁਪਏ ਲੈ ਕੇ ਕਾਹਦਾ ਖੇੜਾ ਛਡਾਉਣਾ ਸੀ ਮੈਨੂੰ ਇਦਾਂ ਆਪਣੇ ਪੰਡਨ ਦੀ ਲੋੜ ਨਹੀਂ ਸੀ ਆ ਮੈਂ ਤਾਂ ਇੱਕ ਸਰਕਾਰਵਾਈ ਚਾਹੁੰਦੀ ਆ ਕਿ ਇਹਦੇ ਤੇ ਸਿਰਫ ਕਾਰਵਾਈ ਹੋਵੇ ਤੇ ਪੁਲਿਸ ਕੋਈ ਇਹਦੇ ਤੇ ਘਾਰਾ ਨਹੀਂ ਲਗਾਉਂਦੀ ਪਈ ਠੀਕ ਹੈ ਕੋਈ ਇਹਦਾ ਮਤਲਬ ਐਕਸ਼ਨ ਹੀ ਨਹੀਂ ਲੈ ਰਹੀ ਕਿਸੇ ਗੱਲ ਨਾ ਲक्की ਧਾਲੀਵਾਲ ਨੂੰ ਫੜਦੀ ਪਈ ਹੈ ਨਾ ਇਹਨਾਂ ਨੇ ਜਿਹੜੇ ਫੋਨ 'ਚ ਮੇਰੀ ਵੀਡੀਓਸ ਹੋ ਰਹੀ ਸੀ ਨਾ ਨਾ ਫੋਨ ਵੀ ਫੁੱਲਸ ਅਲੰਗ ਰਿਕਵਰ ਕਰਾਇਆ ਹੋਇਆ ਪਰ ਇਹਨਾਂ ਨੇ ਮੁੰਡੇ ਦਾ ਫੋਨ ਨਹੀਂ ਰਿਕਵਰ ਕੀਤਾ ਇਹਨਾਂ ਨੇ ਲक्की ਧਾਲੀਵਾਲ ਦਾ ਫੋਨ ਨਹੀਂ ਰਿਕਵਰ ਕੀਤਾ ਇਹਨਾਂ ਨੇ ਉਹ ਯਾਰਾਂ ਦੋਸਤਾਂ ਨੂੰ ਜਿਹਦੇ ਨੇ ਵੀ ਰਾਇ ਜਿੱਦੇ ਕੋ ਮੇਰਾ ਫੋਨ ਮੈਂ ਤੁਸੀਂ ਉੱਚ ਅਧਿਕਾਰ ਨੂੰ ਮਿਲੀ ਐ ਕਿ ਆ ਗਈ ਹਾਂ ਹਾਂਜੀ ਸਰ ਮੈਂ ਐਸਐਸਪੀ ਸਰ ਕੋ ਗਈ ਸੀ ਪਹਿਲੇ ਤਾਂ ਸਰ ਜਦੋਂ ਮੇਰੀ ਕਾਰਵਾਈ ਨਹੀਂ ਹੋਈ ਮੈਂ ਐਸਐਚਓ ਕੋ ਗਈ ਉਹਨਾਂ ਨੇ ਮੇਰੀ ਨਹੀਂ ਸੁਣੀ ਡੀਪੀ ਸਰ ਕੋ ਗਈ ਐਸਐਸਪੀ ਸਰ ਕੋ ਗਈ ਉੱਤੇ ਮਤਲਬ ਕਿ ਇੱਥੋਂ ਤੱਕ ਕਿ ਮੈਂ ਹੈੱਡ ਕੁਆਰਟਰ ਤੱਕ ਵੀ ਜਾਈ ਹ दो भी है भी सरकारी दो आपको तो सर सरकारी वकील भी कहते थे कि हमें चाय पानी का पैसा चाहिए उस टाइम मेरी फैमिली भी मेरे साथ में नहीं थी तो उस टाइम मेरे पास कुछ भी नहीं था सर मेरी इतनी बदनामी हो चुकी थी ना कि मैं आपको बता नहीं सकती ਔਰ ਜਦੋਂ ਇਨਕਾ ਪੁਲਿਸ ਵਾਲਾ ਆਦਾ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ ਮੈਮ ਤੁਸੀਂ ਟੈਨਸ਼ਨ ਨਾ ਲੋ ਅਸੀਂ ਸਾਰਾ ਕੁਝ ਹੈਂਡਲ ਕਰ ਲਾਂਗੇ ਉੱਥੇ ਜਾ ਕੇ ਸਰ ਮੇਰੀ ਐਮਐਲਆਰ ਨਹੀਂ ਸੀ ਦਿਖਾਉਂਦੇ ਠੀਕ ਹੈ ਉੱਥੇ ਜਾ ਕੇ ਮੇਰੀ ਪੈਨ ਡਰਾਈਵ ਨਹੀਂ ਸੀ ਦਿਖਾਉਂਦੇ ਮੇਰੇ ਕੇਸ ਨੂੰ ਕਮਜ਼ੋਰ ਕਰਨ ਵਾਸਤੇ ਇਹ ਕਹਿੰਦੇ ਸੀਗੇ ਕਿ ਮੈਡਮ ਕੋਈ ਗੱਲ ਨਹੀਂ ਅਸੀਂ ਵੈਰੀਫਿਕੇਸ਼ਨ ਕਰਦੇ ਹਾਂ ਜਦੋਂ ਮੈਜ਼ੂਬਾਸੀ ਦਿਖਾ ਦਵਾਂਗੇ ਮੁੰਡਾ ਕਹਿੰਦਾ ਜਿਹੜਾ ਮੇਰਾ ਫੋਨ ਸੀ ਮੈਂ ਨਸ਼ੇ ਚ ਵੇਚਦਾ ਮੈਨੂੰ ਤਾਂ ਹੈ ਹੀ ਨਹੀਂ ਮੈਂ ਨਸ਼ੇ ਚ ਵੇਚਦਾ ਮੈਨੂੰ ਪਤਾ ਹੀ ਨਹੀਂ ਮੈਂ ਕਿੰਨੂੰ ਵੇਚਿਆ ਝੂਠੀਆਂ ਸੱਚੀਆਂ ਗੱਲਾਂ ਦੱਸ ਕੇ ਸਰ ਇੰਨਾ ਨੇ ਮੁੰ ਇਕੱਲ ਮੈਂ ਹੋਰ ਵੀ ਦੱਸਣਾ ਚਾਹੁੰਦੀ ਆ ਮੇਰਾ ਜਿਹੜਾ ਕੇਸ ਸੀਗਾ ਉਹ ਹੁਸੈਨ ਸਿੰਘ ਬਾਦਗਾ ਕੋਲ ਸੀ ਖਰੜ ਤੇ ਇਹਨਾਂ ਨੇ ਪਹਿਲੇ ਬੁੱਧਵਾਰ ਨੂੰ ਮੰਗ ਲਈ ਦਵਾਈ ਤੋਂ ਤੋਂ ਤਿੰਨ ਦਿਨ ਪਹਿਲੇ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਫ੍ਰਾਈਡੇ ਨੂੰ ਲਗਾਈ ਤਾਂ ਫ੍ਰਾਈਡੇ ਨੂੰ ਵੀ ਸਾਰੇ ਛੁੱਟੀ ਤੇ ਸੀਗੇ ਸੋਮਵਾਰ ਨੂੰ ਛੁੱਟੀ ਤੇ ਸੀਗੇ ਇਹਨਾਂ ਨੇ ਦੂਜੇ ਜੱਜ ਕੋਲ ਜਾ ਕੇ ਮੁੰਡੇ ਨੂੰ ਰਿਹਾਰ ਕਰਵਾਇਆ ਮਤਲਬ ਜ਼ਮਾਨਤ ਤੇ ਦਵਾਈਆ ਉਸ ਜੱਜ ਕੋਲ ਗਈ ਨਹੀਂ ਜਿੱਦਕੋ ਮੇਰਾ ਕੇਸ ਚੱਲਦਾ ਸੀਗਾ ਕੋਲਸ ਲਗਾ ਲਓ ਸਰ ਕੋਈ ਵੀ ਲਗਾ ਲਓ ਵੀ ਨਿਸਟੈਕ ਕਰਕੇ ਸਭ ਕੁਝ ਕਰ ਰਿਹਾ ਹੈ ਸਰਕਾਰ ਨੂੰ ਕੀ ਐਪੀਲ ਕਰਨਾ ਹੈ ਸਰ ਮੈਂ ਤਾਂ ਇਹ ਅਪੀਲ ਕਰਨਾ ਚਾਹੁੰਦੀ ਆ ਮੈਂ ਕਿਸੇ ਨੂੰ ਮਾਰਨ ਨਹੀਂ ਕਹਿ ਰਹੀ ਤਾਂ ਪੁਲਿਸ ਵਾਲਿਆਂ ਨੇ ਨਾ ਕਿਸੇ ਮਤਲਬ ਕੀ ਚਲੋ ਉਹਨਾਂ ਨੇ ਮੈਨੂੰ ਐਫ ਆਈ ਆਰ ਵੀ ਦਈ ਹੈ ਉਹਨਾਂ ਨੇ ਮੇਰਾ ਮਤਲਬ ਕੀ ਘਰ ਵਾਲਾ ਵੀ ਅਰੈਸਟ ਕੀਤਾ ਪਰ ਉਹਨਾਂ ਨੇ ਜੋ ਦੀ ਬੰਦੀ ਕਾਰਵਾਈ ਆ ਉਹ ਨਹੀਂ ਕਰਦੇ ਵੀ ਜੋ ਬੰਦੀ ਧਾਰਾ ਉਹ ਵੀ ਉਹਦੇ ਤੇ ਲਗਾਉਂਦੇ ਵੀ ਠੀਕ ਹੈ ਕਿ ਮੈਂ ਇੱਕ ਐਵੀ ਗਰਲ ਸਮਝਣਾ ਚਾਹੀਏ ਕਿ ਇਹਨੇ ਮੇਨਾਂ ਕੀਤਾ ਤੇ ਇੱਕ ਰੇਪ ਹੀ ਆ ਠੀਕ ਹੈ ਮੈਨਾਂ ਤਿੰਨ ਮਹੀਨੇ ਰਹਿ ਕੇ ਮੇਨਾਂ ਫਰਾਡ ਹੀ ਕਰਿਆ ਵਾ ਠੀਕ ਹੈ ਮੇਰਾ ਸਰੀਰਕ ਸ਼ੋਸ਼ਣ ਕੀਤਾ ਤੇ ਜਿਹੜੀ ਮੇਰੀ ਵੀਡੀਓ ਵਰਲਡ ਹੋ ਗਈ ਉਹ ਸਰੀਰਕ ਸ਼ੋਸ਼ਣ ਤੋਂ ਮੇਰਾ ਰੇਟ ਤੋਂ ਘਟ ਨਹੀਂ ਹੈ ਪਰ ਮੈਂ ਵੀ ਨਹੀਂ ਕਹਿੰਦੀ ਪਈ ਕਿ ਕੋਸ਼ੇ ਦੇ ਤੇ ਝੂਠਾ ਲਗਾ ਪਰ ਜੋ ਚੀਜ਼ ਐ ਸਲੀਪ ਤੇ ਮੇਰੇ ਨਾਲ ਹੋਈ ਐ ਉਹ ਚੀਜ਼ ਤੇ ਦਾ ਕਾਰਵਾਈ ਕਰ ਸਕਦੇ ਆ ਨਾ ਇਹ ਠੀਕ ਐ ਸਰ ਉਹਨਾਂ ਦੇ ਕਹਿਣ ਤੇ ਹੀ ਇਹਨਾਂ ਨੇ 2 ਦਿਨਾਂ ਬਾਅਦ ਜਦ ਮੈਂ ਧੰਨ ਲਾਉਣਾ ਸੀ ਉੱਥੇ ਇਹਨਾਂ ਨੇ 2 ਦਿਨਾਂ ਬਾਅਦ ਮੁੰਡੇ ਨੂੰ ਅਰੈਸਟ ਕੀਤਾ ਇਹਨਾਂ ਨੇ ਰਿਮਾਂਡ ਤੇ ਵੀ 1 ਦਿਨ ਰਖਾਇਆ ਸੀ ਅਗਲੇ ਦਿਨ ਜੱਜ ਕੋਲ ਜਾ ਕੇ ਰਿਮਾਂਡ ਤੇ ਵੀ ਮੈਨੂੰ 2 ਤੋਂ 3 ਦਿਨ ਰਖਾਇਆ ਤੇ ਇਹਨਾਂ ਨੇ ਕੋਈ ਫੋਨ ਲਿਖਵਰ ਨਹੀਂ ਕੀਤਾ ਸਰ ਉਹ ਸਰ 10 ਦਿਨ ਹੋ ਗਏ ਮੈਨੂੰ ਅਮਨ ਦੀ ਮੈਮੀ ਕਹੇ ਸੀ ਤੁਸੀਂ ਕੋਈ ਗੱਲ ਨਹੀਂ ਸਾਨੂੰ ਟਾਈਮ ਦਿਓ ਥੋੜਾ ਜਿਹਾ ਠੀਕ ਹੈ ਮੌਕਾ ਦਿਓ ਟਾਈਮ ਦਿਓ ਅਸੀਂ ਸਾਰਾ ਕੁਝ ਕਰ ਰਹੇ ਹਾਂ ਤੁਸੀਂ ਅੱਜ ਵੀ ਉਹਨਾਂ ਨੂੰ ਕਾਲ ਕਰੋਗੇ ਇਹ ਕਹਿ ਰਹੇ ਸਰ ਅਸੀਂ ਕਰ ਰਹੇ ਹਾਂ ਕਰ ਰਹੇ ਹਾਂ ਪਰ ਉਹ ਕੀ ਹੋ ਰਿਹਾ ਸਰ ਮੈਂ 1 ਮਹੀਨਾ ਤੋਂ ਚੁੱਪ ਬੈਠੀ ਹਾਂ 31 ਤਰੀਕ ਦਾ ਮੇਰੇ ਘਰੋਂ ਲਗਰੈਸਟ ਕੀਤਾ 10 ਦਿਨਾਂ ਬਾਅਦ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ ਠੀਕ ਹੈ ਤੇ ਅੱਜ ਤੱਕ ਇਹਨਾਂ ਨੇ ਲक्की ਧਾਲੀ ਵੱਲੋਂ ਕਦੇ ਥਾਣੇ 'ਚ ਨਹੀਂ ਬੁਲਾਇਆ ਹੈ ਇਹਨਾਂ ਨੇ ਬੁਲੇਟ ਨੂੰ ਕਦੇ ਨਹੀਂ ਫੜਿਆ ਜਿੰਨਾ ਕ ਮੇਰੀ ਵੀਡੀਓ ਵਾ ਇਹਨਾਂ ਨੇ ਕੋਈ ਫੋਨ ਨਹੀਂ ਰਿਕਵਰ ਕੀਤਾ ਮੇਰੀ ਸੱਸੋ ਦਾ ਨਾਮ ਵੀ ਵਿੱਚ ਹੈ ਜਿਹਦੇ ਕਹਿੰਦੇ ਵੀ ਵੀਡੀਓ ਕੱਢੀ एफआईआर से लिखया होया कि मेरे सास दे घंटे वीडियो ता बनाई गई सी ताकि मैं ओदे मुंडे दा खेड़ा छाड़ सकआ हां जी वो मंत्री को या सिटी को एनएलएम मिलने की हो जी उनको निबर सर मैंने सबको दी थी बीजीपी को दी थी सीएम सबको की थी ईमेल मैंने सबको की हुई है हां जी ईमेल की हुई में मैंने में गई थी मैं वहां पे भी रिटर्न में देखी आई ਅ ਪਰਸਨਲੀ ਸਰ ਨੇ ਐਸਐਸਪੀ ਸਾਹਿਬ ਨੂੰ ਮਿਲੀ ਸੀ ਜਿਵੇਂ ਠੀਕ ਹੈ ਇਹ ਜੀ ਭੁੱਲਰ ਨੂੰ ਵੀ ਮੈਂ ਮਿਲੀ ਸੀ ਉਹਨਾਂ ਤੋਂ ਵੀ ਹਰ ਵਾਰ ਸੰਭਾਲ ਤੋ ਉਹਨਾਂ ਨੇ ਮਤਲਬ ਸਾਰਿਆਂ ਨੂੰ ਮਿਲੀ ਹੋਈਆਂ ਜਿਨ੍ਹਾਂ ਨੂੰ ਮੈਂ ਜਾ ਕੇ ਆਪਣੀ ਦੁੱਖ ਕਹਾਣੀ ਦੱਸੀ ਹੋਈ ਆ ਉਹਨਾਂ ਨੇ ਮਨਦੀਪ ਉਹਨੂੰ ਵੀ ਮੈਨੂੰ ਫੋਨ ਕੀਤੇ ਹੋਏ ਆ ਸਰ ਪਰ ਉਹਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਉਹ ਬਸ ਇਹੀ ਕਹਿ ਕੇ ਚੁੱਪ ਕਰਵਾ ਦਿੰਦੀ ਸੀ ਕਿ ਅਸੀਂ ਉਸਨੂੰ ਅਰੈਸਟ ਕਰਿਆ ਹੋਇਆ ਹੈ